ਅੱਜ ਪੁਟਲਾੜਾ ਸ਼ਹਿਰ ਸਥਾਨਕ ਪੁਰੂਤੇਕ ਬਹਾਦਰ ਟਰੱਕ ਯੂਨੀਅਨ ਦੀ ਚੌਂ ਸਮੂਹ ਆਪਰੇਟਰਾਂ ਅਤੇ ਡਰਾਈਵਰਾਂ ਦੀ ਸਹਿਮਤੀ ਨਾਲ ਨੇਪਰੇ ਚਾੜੀ ਗਈ ਜਿਸ ਵਿੱਚ ਸਹਿਮਤੀ ਕਰਜਾ ਹੋਇਆ ਗੁਰਮੀਤ ਸਿੰਘ ਭਾਦਲਾ ਨੂੰ ਪ੍ਰਧਾਨ ਅਤੇ ਸੰਦੀਪ ਕੁਮਾਰ ਸਣੀ ਨੂੰ ਉਪ ਪ੍ਰਧਾਨ ਵਜੋਂ ਚੁਣਿਆ ਗਿਆ ਇਸ ਦੌਰਾਨ ਟਰੱਕ ਆਪਰੇਟਰਾਂ ਨੇ ਅਤੇ ਡਰਾਈਵਰਾਂ ਵੱਜੋਂ ਲੱਡੂ ਵੰਡੇ ਗਏ ਇਸ ਦੌਰਾਨ ਨਵੇਂ ਬਣੇ ਅਹੁਦੇਕਾਰਾਂ ਨੇ ਟਰੱਕ ਆਪਰੇਟਰ ਟਰੱਕ ਡਰਾਈਵਰਾਂ ਅਤੇ ਵਪਾਰੀਆਂ ਨੂੰ ਕੀਤੀ ਅਪੀਲ ਜਿੰਦਾਬਾਦ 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 ਕਰਮੀਤ ਸਣੀ ਜਿੰਦਾਬਾਦ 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 ਬੋਲੇ ਸੋਨਹਿਰਾ ਜਿੰਦਾਬਾਦ ਮੋਈ ਤਾਂ ਟਰਬੀ ਸਿੰਘ ਜੀ ਤੁਹਾਨੂੰ ਟਰੱਕ ਜਨਰਲ ਕੋਲ ਲੜਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੁਸੀਂ ਆਪ ਦੀ ਜਿਹੜੀ ਪ੍ਰਧਾਨਗੀ ਨੂੰ ਕਿਸ ਤਰ੍ਹਾਂ ਦੇਦੇ ਹੋ ਤੇ ਕਿਸ ਤਰ੍ਹਾਂ ਡਰਾਈਵਰ ਆਪਰੇਟਰਾਂ ਦੀ ਇਹਨਾਂ ਦੀ ਸੇਵਾ ਕਰਾਉਂਦੇ ਅਸੀਂ ਓਪਰੇਟਰਾਂ ਨੂੰ ਨਾਲ ਲੈ ਕੇ ਚੱਲਾਂਗੇ ਸਾਰਿਆਂ ਨੂੰ ਕਿਸੇ ਨੂੰ ਵੀ ਅਸੀਂ ਦੂਰ ਦਰਾਡੇ ਨਹੀਂ ਕਰਦੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਸਾਰੀਆਂ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ ਜਿਹੜਾ ਕੋਈ ਮਤਲਬ ਇਹਨਾਂ ਦਾ ਨੁਕਸਾਨ ਨਜਾਇਜ਼ ਨੁਕਸਾਨ ਹੁੰਦਾ ਉਹਨਾਂ ਨੂੰ ਵੀ ਦੂਰ ਕਰਾਂਗੇ ਜਿਹੜੀਆਂ ਕੋਈ ਇੱਧਰ ਉੱਧਰੋਂ ਗੱਡੀਆਂ ਸਾਰਿਆਂ ਨੂੰ ਮਤਲਬ ਨਾਲ ਲੈ ਕੇ ਚੱਲਾਂਗੇ ਬਹੁਤ ਵਧੀਆ ਕੰਮ ਕਰਾਂਗੇ ਪਹਿਲਾਂੋਂ ਵੀ ਅਸੀਂ ਬਹੁਤ ਵਧੀਆ ਪਰਫਾਰਮੈਂਸ ਦੇਵਾਂਗੇ ਵਧੀਆ ਕੰਮ ਕਰਾਂਗੇ ਤੇ ਵਪਾਰੀ ਭਰਾਵਾਂ ਨੂੰ ਕੀ ਫੀਲ ਕਰਦੇ ਹੋ ਵਪਾਰੀ ਭਰਾਵਾਂ ਨੂੰ ਇਹੀ ਫੀਲ ਕਰਦੇ ਆ ਵੀ ਸਾਡੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਚੱਲੋ ਅਸੀਂ ਤੁਹਾਡੇ ਨਾਲ ਚੱਲੇ ਆਂ ਵਪਾਰੀ ਦੇ ਟਰਾਂਸਪੋਰਟਰ ਦਾ ਟਰੱਕ ਜੁਣਿਆ ਦਾ ਰਿਸ਼ਤਾ ਨੌ ਮਾਸ ਵਾਲਾ ਰਿਸ਼ਤਾ ਹੈ ਵੀ ਨਾਲ ਜੁੜ ਕੇ ਸਾਡੇ ਰਹੋ ਅਸੀਂ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਸੰਦੀਪ ਕੁਮਾਰ ਸਣੀ ਜੀ ਤੁਹਾਨੂੰ ਅਜਾ ਬੀਤ ਪ੍ਰਧਾਨ ਵੀ ਉਹਦਾ ਉਹਦਾ ਮਿਲੇਗਾ ਟਰੱਕ ਜੁਣੂ ਭੜਾੜੇ ਦੇ ਵਿੱਚ ਆਪਦੇ ਇਸ ਉਹਦੇ ਦੀ ਕਿਸ ਤਰ੍ਹਾਂ ਤੁਸੀਂ ਡਰਾਈਵਰ ਤੇ ਆਪਣੇ ਘਰ ਮੈਨੂੰ ਪਿਲ ਕਰੋ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਪਾਰਟੀ ਨੇ ਸੇਵਾ ਦਾ ਸਾਨੂੰ ਮੌਕਾ ਦਿੱਤਾ ਅਸੀਂ ਦਿਲੋਂ ਟਰੱਕ ਯੂਨੀਅਨ ਦਾ ਸਾਥ ਦੇਵਾਂਗੇ ਜਿਹੜੇ ਕੋਈ ਵਪਾਰੀ ਭਾਈਆਂ ਚਾਰਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਟਰੱਕ ਯੂਨੀਅਨ ਦੇ ਵਿੱਚ ਮਾਲ ਬੁੱਕ ਕਰਾਇਆ ਜਾਵੇ ਤੇ ਸਾਡਾ ਸਾਥ ਦਿੱਤਾ ਹੈ ਟਰੱਕ ਯੂਨੀਅਨ ਦੇ ਆਪਰੇਟਰਾਂ ਦੀ ਬਹੁਤ ਹਾਲਾਤ ਮਾੜੇ ਸੀਗੇ ਐਮਐਲਏ ਸਾਹਿਬ ਤੇ ਪਾਰਟੀ ਦੇ ਵਰਕਰਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਅਸੀਂ ਦਿਲੋਂ ਪਾਰ ਇਹਨਾਂ ਦੇ ਨਾਮ ਲਾਂਗੇ ਟਰੱਕ ਯੂਨੀਅਨ ਬਲਾਡਾਂ ਦੇ ਅਰੇ ਕੋਈ ਪ੍ਰਸ਼ਾਸਕ ਜਿਹੜੇ ਆਪਰੇਟਰਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਹੋਰ ਕੋਈ ਸੂਤ ਮਿਲਦੀ ਹੈ ਤੁਸੀਂ ਉਹ ਸੂਤ ਦੇਣੇ ਕਿਸ ਤਰ੍ਹਾਂ ਪ੍ਰਲੇਖ ਹੋ ਜਾਏ ਪਾਲਟੀ ਨਾਲ ਅਸੀਂ ਜੁੜੇ ਹੋਏ ਹਾਂ ਜੀ ਬਾਕੀ ਵਪਾਰੀ ਸਾਡੇ ਸਾਰੇ ਨਾਲ ਨੇ ਤੇ ਵਪਾਰੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਬਲਾਦੇ ਟਰੱਕ ਜੂਨੀਅਨ ਨੂੰ ਤੇ ਜੋ ਵੀ ਇੱਥੇ ਮਾਲ ਬੁੱਕ ਹੁੰਦਾ ਬਲਾਦੇ ਟਰੱਕ ਜੂਨੀਅਨ 'ਚ ਬੁੱਕ ਕਰਾਇਆ ਜਾਵੇ ਤੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਟਰੱਕਾਂ ਤੇ ਸਿਰ ਤੇ ਰੋਟੀ ਖਾਂਦੇ ਨੇ ਉਹਨਾਂ ਨੂੰ ਮਲਕੇ ਉਹਨਾਂ ਦਾ ਘਰ ਚੱਲ ਸਕੇ ਪਹਿਲਾਂ ਇੱਥੇ ਡੰਡਾ ਟੈਕਸ ਗਲਤ ਲਾਇਆ ਜਾਂਦਾ ਸੀ ਤਾਂ ਕਰਕੇ ਐਮਐਨਐਲ ਸਾਹਿਬ ਨੇ ਸਾਨੂੰ ਮਲਕੇ ਇਹ ਸੇਵਾ ਦਾ ਮੌਕਾ ਦਿੱਤਾ ਅਸੀਂ ਆਪਰੇਟਰ ਨਾਲ ਲੈ ਕੇ ਸਾਰਾ ਮਲਕੇ ਕੰਮ ਵਧੀਆ ਤਰੀਕੇ ਨਾਲ ਚਲਾਵਾਂਗੇ ਧੰਨਵਾਦ ਹਾਂਜੀ ਬਹੁਤ ਵਧੀਆ ਸਹੀ ਢੰਗ ਨਾਲ ਚੋਣ ਹੋਈ ਆ ਜੀ ਸਾਰ ਨੂੰ ਸੰਤਿਨਾਂ ਪ੍ਰਧਾਨ ਚੁਣੇ ਗਏ ਨੇ ਸੰਦੀਪ ਕੁਮਾਰ ਸ਼ਨੀ ਤੇ ਗਰਮੀਤ ਸਿੰਘ ਭਾਦੜਾ ਜੀ ਤੇ ਬਹੁਤ ਮਤਨ ਨਾਲ ਗੱਲ ਤਾਂ ਇਹ ਆ ਵੀ ਹੁਣ ਵਧੀਆ ਢੰਗ ਨਾਲ ਕੰਮ ਧੰਦਾ ਚਲਾਉਣਗੇ ਜਿਹੜੇ ਕੋਈ ਅੱਗੇ ਮੜੀ ਮੋਟੀਆਂ ਕਮੀਆਂ ਰਹਿੀਆਂ ਨੇਗੀਆਂ ਪਹਿਲਾਂ ਵਿੱਚ ਥੋੜਾ ਜਿਹਾ ਆਇਤੀ ਪਿਛਲੀ ਵਾਰ ਉਸ ਦਾ ਉਹ ਸੁਧਾਰ ਕਰਨਗੇ ਇਹ ਤੇ ਕਮਿਸ਼ਨ ਕਮਿਸ਼ਨ ਕੱਟਣ ਮਾਰੇ ਬਾਕੀ ਧੰਨਵਾਦ ਕਰਦਾ ਹਾਂ ਆਪਰੇਟਰਾਂ ਦਾ ਸਾਥ ਹੈ ਸਰਪੰਚ ਸਾਹਿਬ ਹਾਂ ਜੀ ਹਾਂ ਧੰਨਵਾਦ ਕਰਦਾ ਹਾਂ ਸਾਰੇ ਆਪਰੇਟਰਾਂ ਦਾ ਜੀ